ਅੱਜ ਜੋ ਸਿੱਖ ਜਥੇਬੰਦੀਆਂ ਵੱਲੋਂ ਇੱਕ ਧਰਨਾ ਪ੍ਰੋਟੈਸਟ ਕੀਤਾ ਗਿਆ ਕੁਲਵੰਤ ਸਿੰਘ ਮੰਨਨ ਚੀਫ ਸੈਕਟਰੀ ਦੇ ਅੱਗੇ ਇਸ ਕਰਕੇ ਕਿ ਜੋ ਜਥੇਦਾਰਾਂ ਨੂੰ ਪਿਛਲੇ ਦਿਨੀ ਅੰਤਰੀ ਕਮੇਟੀ ਵੱਲੋਂ ਵੇਤੁੱਕੇ ਹਟਾ ਦਿੱਤਾ ਗਿਆ ਤੇ ਉਸ ਦੇ ਵਿੱਚ ਮਰਿਆਦਾ ਦਾ ਸਿੱਧਾ ਸਿੱਧਾ ਕਹਾਨ ਕੀਤਾ ਗਿਆ ਉਸ ਵਿੱਚ ਤਾਲਮਿਲ ਕਮੇਟੀ ਦੇ ਆਗੂ ਹਰਪਾਲ ਸਿੰਘ ਚੱਡਾ ਜੀ ਜੋ ਸਾਡੇ ਨਾਲ ਜੁੜੇ ਹਨ ਆਪਾਂ ਉਹਨਾਂ ਕੋਲੋਂ ਉਸ ਬਾਰੇ ਪੂਰੀ ਤਰ੍ਹਾਂ ਜਾਣਦੇ ਹਾਂ ਸਭ ਤੋਂ ਪਹਿਲੇ ਤੁਹਾਡਾ ਸਵਾਗਤ ਕਰਦੇ ਹਰਪਾਲ ਸਿੰਘ ਜੀ ਪਹਿਲਾਂ ਤਾਂ ਜੀ ਜਿੰਨੇ ਆਪ ਜੀ ਦੇ ਚੈਨਲ ਦੇ ਰਾਹੀਂ ਜਾਂ ਆਪ ਜੀ ਦੇ ਮੀਡੀਆ ਦੇ ਰਾਹੀਂ ਜਿੰਨੇ ਵੀ ਵਿਊਅਰ ਸੁਣ ਰਹੇ ਨੇ ਮੈਂ ਉਹਨਾਂ ਸਾਰਿਆਂ ਨੂੰ ਫਤਿਹ ਦੀ ਸਾਂਝ ਬੁਲਾਉਣਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਵਾਹਿਗੁਰੂ ਜੀ ਅੱਛਾ ਤੇ ਇਹ ਜਿਹੜਾ ਅੱਜ ਦਾ ਜਿਹੜਾ ਧਰਨਾ ਸੀ ਕਰਨਾ ਜੀ ਇਹ ਸਹੀ ਮਾਨਿਆਂ ਤੇ ਜੋ ਸਾਡੇ ਅਕਾਲ ਤਖਤ ਸਾਹਿਬ ਦੀ ਜਿਹੜੀ ਜਿਹੜੀ ਫੈਸਲੇ ਤੋਂ ਜਿੰਨੇ ਵੀ ਜੋ ਪਿਛਲੇ ਜਿਹੜੇ ਫੈਸਲੇ ਲਏ ਗਏ ਹੁਣ ਉਸ ਫੈਸਲਿਆਂ ਨੂੰ ਇਨ ਬਨ ਲਾਗੂ ਕਰਨ ਲਈ ਜੋ ਜਹਦਰ ਸਾਹਿਬ ਨੇ ਜਿਹੜਾ ਉਹ ਜੋ ਸਟੈਂਡ ਲਿਆ ਸੀ ਉਹਦੇ ਵਿੱਚ ਇਹ ਜਿਹੜਾ ਬਾਦਲ ਨਾਲ ਜਿਹੜਾ ਆਪਣੇ ਆਪ ਨੂੰ ਜਿਹੜਾ ਉਹ ਬਾਦਲ ਦਾ ਲਖਵਾਉਂਦੇ ਨੇ ਇਹਨਾਂ ਨੇ ਉਹ ਜਿਹੜਾ ਉਸ ਅਕਾਲ ਤਖਤ ਸਾਹਿਬ ਦੀ ਜਿਹੜੀ ਮਰਿਆਦਾ ਜਾਂ ਉਸ ਅਕਾਲ ਤਖਤ ਸਾਹਿਬ ਦਾ ਜਿਹੜਾ ਰੁਤਬਾ ਉਨ ਨੂੰ ਜਿਹੜੀ ਉਹ ਠੇਸ ਪਹਚਾਨ ਦੀ ਜਿਹੜੀ ਉਹ ਕੋਸ਼ਿਸ਼ ਕੀਤੀ ਹੈ ਔਰ ਉਸ ਅੰਤਰੀਅਨ ਕਮੇਟੀ ਦੇ ਵਿੱਚ ਉਸ ਗੱਲ ਨੂੰ ਬਿਲਕੁਲ ਉਹ ਜਹੇਦਾਰ ਸਾਹਿਬ ਨੂੰ ਬਿਨਾ ਕਿਸੇ ਦੋਸ਼ਾਂ ਦੇ ਬਿਨਾ ਕਿਸੇ ਐਕਸਪਲੇਨੇਸ਼ਨ ਦੇ ਬਿਨਾ ਕਿਸੇ ਕੋਈ ਵੀ ਜਵਾਬ ਤਲਬੀ ਕੀਤਿਆਂ ਜਾਂ ਉਹਨਾਂ ਨਾਲ ਗੱਲਬਾਤ ਕੀਤਿਆਂ ਉਹਨਾਂ ਨੂੰ ਉੱਥੋਂ ਜਿਹੜਾ ਉਹ ਹਾਲਾਤ ਆ ਔਰ ਉੱਥੋਂ ਹਟਾਤਾ ਔਰ ਦੂਸਰੇ ਜਹੇਦਾਰ ਜੀ ਜਿਹੜੇ ਆ ਉਹ ਅਪਾਇੰਟ ਕਰਦੇ ਹੁਣ ਇਹ ਗੱਲ ਜਿਹੜੀ ਹੈ ਇਹ ਜੇ ਕਿਤੇ ਮर्याਦਤ ਵੇ ਨਾਲ ਹੁੰਦੀ ਜਾਂ ਜੋ ਅਕਾਲ ਤਖਤ ਸਾਹਿਬ ਦਾ ਜਿਹੜਾ ਜੋ ਜਿੱਦਾਂ ਉੱਥੇ ਢੰਗ ਤਰੀਕਾ ਹੈਗਾ ਉਹਨੂੰ ਰੱਖਣ ਦਾ ਸ਼੍ਰੋਮਣੀ ਕਮੇਟੀ ਕੋਲੇ ਜੇ ਉਹਨੂੰ ਰੱਖਿਆ ਜਾਂਦਾ ਤੇ ਸ਼ਾਇਦ ਇੰਨਾ ਰੋਸ ਨਾ ਪੈਦਾ ਹੁੰਦਾ ਜੀ ਹੁਣ ਕੀ ਰੋਸ ਪੈਦਾ ਹੋਇਆ ਰੋਸ ਕੱਲਾ ਇੰਨਾਂ ਗੱਲਾਂ ਨਾਲ ਨਹੀਂ ਪੈਦਾ ਹੋਇਆ ਰੋਸ ਪੈਦਾ ਹੋਇਆ ਅਕਾਲ ਤਖਤ ਸਾਹਿਬ ਦੀ ਜਿਹੜੀ ਜਿਹੜੀ ਮੰਨਤਾ ਹੈ ਜਿਹਨੂੰ ਸਰਵੋੱਚ ਆਪਾਂ ਆਪਾਂ ਮੰਨਦੇ ਆ ਸਿੱਖ ਕੌਮ ਦੇ ਵਿੱਚ ਵੀ ਸਾਡੀ ਸਭ ਤੋਂ ਸਰਵੋੱਚ ਸਥਾਨ ਜਿਹੜਾ ਉਹ ਸ਼੍ਰੀ ਅਕਾਲ ਤਖਤ ਸਾਹਿਬ ਹੈ ਜੀ ਜੀ ਤੇ ਜੇ ਕੋਡਨਾ ਦੀ ਮੰਨਤਾ ਨੂੰ ਹੀ ਕੋਈ ਜਾਂ ਸ਼੍ਰੀ ਅਕਾਲ ਸਰਗਤ ਸਾਬ ਨੂੰ ਹੀ ਕੋਈ ਜੇ ਕੋਈ ਚੈਲੰਜ ਕਰੇਗਾ ਜਾਂ ਹੁਣ ਕੱਲ ਦੀ ਕੱਲ ਦੀ ਹਾਂ ਕੱਲ ਦੀ ਅਖਬਾਰ ਦੇ ਵਿੱਚ ਮੈਂ ਬਿਆਨ ਪੜਿਆ ਸੀ ਸਰਦਾਰ ਕੁਲਵੰਤ ਸਿੰਘ ਮਨਨ ਹੁਣਾਂ ਦਾ ਵੀ ਹਾਂਜੀ ਜੀ ਉਹ ਮੈਨੀ ਕੰਸੈਂਟ ਤੋਂ ਲੇ ਬਗੈਰ ਅੰਤਰਿੰਕ ਕਮੇਟੀ ਨੇ ਉਹ ਫੈਸਲਾ ਲੈ ਲਿਆ ਤੇ ਮੈਨੂੰ ਇਸ ਬਾਰੇ ਰੋਸ ਹੈ ਤੇ ਮੈਨੂੰ ਇਸ ਬਾਰੇ ਪਤਾ ਨਹੀਂ ਸੀਗਾ ਹੁਣ ਜੇ ਮੰਨ ਲਓ ਇਹ ਗੱਲ ਸਚਾਈ ਹੈ ਜੀ ਫਿਰ ਅੱਜ ਜੇ ਅਸੀਂ ਤੁਹਾਡੇ ਕੋਲੇ ਤੁਹਾਡੇ ਲਈ ਇਨਾਂ ਦੇ ਲਈ ਅਰਦਾਸ ਕਰਨ ਲਈ ਗਏ ਸਾਂ ਇਹਨਾਂ ਲਈ ਉਹ ਜਿਹੜਾ ਪਾਰਟਸ ਉੱਥੇ ਆਪਾਂ ਕੀਤਾ ਉਹ ਅਰਦਾਸ ਵੀ ਇਹਨਾਂ ਦੀ ਸਮਤ ਵਾਸਤੇ ਹੀ ਕੀਤੀ ਹੈ ਜੀ ਤੇ ਜੇ ਉਸ ਗੱਲ ਦੇ ਵਿੱਚ ਇਹਨਾਂ ਨੂੰ ਇਹ ਸਿਗਾ ਵੀ ਇਹਨਾਂ ਦੇ ਮਨ ਦੇ ਅੰਦਰ ਜਿਹੜੀ ਉਹ ਜਮੀਰ ਜਿਹੜੀ ਹੈ ਉਹ ਸਿੱਖਾਂ ਪ੍ਰਤੀ ਜਾਂ ਸਿੱਖੀ ਪ੍ਰਤੀ ਜੇ ਜਾਗਦੀ ਸੀ ਤੇ ਫਿਰ ਉੱਥੇ ਵਿਰੋਧ ਕਰਨ ਦੀ ਕੀ ਲੋੜ ਸੀ ਜੀ ਇੱਕ ਮੈਂ ਮੈਂ ਇੱਕ ਮਿੰਟ ਚੜਾ ਹੀ ਤੁਹਾਨੂੰ ਪੁੱਛਣਾ ਚਾਹਾਂਗਾ ਕਿ ਅਗਰ ਮੰਨਨ ਜੀ ਨੇ ਇੰਨੀ ਗੱਲ ਕੀਤੀ ਹੈ ਤੇ ਮੰਨਨ ਜੀ ਉਸ ਦਿਨ ਜਦੋਂ ਅੰਤਰੀਕ ਕਮੇਟੀ ਦੀ ਮੀਟਿੰਗ ਹੋਈ ਹੈ ਤੇ ਉਦੋਂ ਇਹ ਮੀਡੀਆ ਦੇ ਮੁਖਾਤਿਬ ਕਿਉਂ ਨਹੀਂ ਹੋਈ ਸੀ ਫਿਰ ਮੈਂ ਉਹੀ ਤੇ ਗੱਲ ਕਹਿਣ ਜਾ ਰਿਹਾ ਹਾਂ ਦੀ ਚਲੋ ਉਹ ਤੇ ਫੇਰ ਅਜੇ ਹੈਗੀ ਅੱਜ ਜਿੰਦੀ ਜਾਗਦੀ ਉਦਾਹਰਣ ਜਿਹੜਾ ਵੀ ਕੋਈ ਸਿੱਖ ਹੈ ਚਾਹੇ ਉਹ ਕਿਸੇ ਵੀ ਗਲਤ ਹੋਵੇ ਮੈਂ ਕਹਿੰਦਾ ਉਸਮਨੀ ਅਕਾਲੀ ਦਲ ਬਾਦਲ ਤੋਂ ਹੀ ਕਿਉਂ ਨਾ ਹੋਵੇ ਜੀ ਜੀ ਤੇ ਕੋਈ ਉਹ ਸਿੱਖ ਹੈ ਤੇ ਉਹਨੂੰ ਪਾਠ ਦਾ ਜਾਂ ਅਰਦਾਸ ਹੁੰਦਿਆਂ ਦਾ ਉਹਨੂੰ ਉਹਦਾ ਹਾਦਸਤਕਾਰ ਕਰਨਾ ਚਾਹੀਦਾ ਸੀ ਬਿਲਕੁਲ ਇਧਰ ਇਧਰ ਪਾਠ ਹੋ ਰਿਹਾ ਹੈ ਉਧਰ ਉਹ ਆਪਣੀ ਜਿਹੜੀ ਹੈ ਉਹ ਮੈਨਪਾਵਰ ਦਿਖਾ ਕੇ ਆਪਣੇ ਵਰਕਰਾਂ ਨੂੰ ਬੁਲਾ ਕੇ ਤੇ ਉਹ ਧੱਕੇਸ਼ਾਹੀ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ ਔਰ ਉੱਥੇ ਕਹਿ ਰਹੇ ਹੈ ਪੁਲਿਸ ਨੂੰ ਕਹਿ ਰਹੇ ਵੀ ਇਹਨਾਂ ਨੂੰ ਚੁਕਾ ਦਿਓ ਇਥੋਂ ਪਾਰਟ ਸੀ ਨਹੀਂ ਹੁੰਦੇਣਾ ਉਹ ਯਾਰੋ ਗੁਰਬਾਣੀ ਤੇ ਪਾਰਟ ਜਿਹੜਾ ਉਹ ਤੇ ਉਹ ਸਰਬ ਸੰਝਾ ਹੈ ਉਹਨੂੰ ਤੁਸੀਂ ਕਿੱਦਾਂ ਆਪਣੇ ਹੱਕ 'ਚ ਜਾਂ ਆਪਣੀ ਗੱਲ ਦੇ ਵਿੱਚ ਕਿੱਦਾਂ ਕਰ ਲੋਗੇ ਜੇ ਅਸਲੀ ਕੱਡਾਈ ਜਿਹੜੀ ਤੁਹਾਡੀ ਤੁ ਤੁ ਮੈਮ ਹੋ ਰਹੀ ਸੀ ਉਦੋਂ ਕੀ ਹੋਇਆ ਸੀਗਾ ਉਦੋਂ ਜਿਹੜਾ ਕੋਈ ਕੈਮਰੇ ਵਗੈਰਾ ਹੋਈ ਸੀ ਨਹੀਂ ਜੀ ਨਹੀਂ ਉਦੋਂ ਮਾਈਕ ਖੋਲੇ ਮਾਰਿਕ ਖੋ ਕੇ ਵੀ ਇਹਨਾਂ ਨੂੰ ਅਸੀਂ ਅਰਦਾਸ ਵੀ ਨਹੀਂ ਕਰਨ ਦੇਣੀ। ਪਰ ਉਧਰ ਦੇਖੋ ਗੁਰੂ ਸਾਹਿਬਾਂ ਨੂੰ ਅਰਦਾਸ ਕੀਤੀ ਜਾ ਰਹੀ ਹੈ। ਪਰ ਉਧਰ ਵੇਖੋ ਮੁਰਦਾਬਾਦ ਦੇ ਨਾਰੇ ਲੱਗ ਰਹੇ ਨੇ। ਦੇਖੋ ਉਹ ਕਿਹੜਾ ਸਿੱਖ ਹੈ? ਅਰਦਾਸ ਦੇ ਚਾਰ ਲਫ਼ਜ਼ ਵੀ ਕਿਤੇ ਕਿਸੇ ਦੇ ਕੰਨੀ ਪੈ ਜਾਣ ਉਹ ਹੱਥ ਜੋੜ ਕੇ ਉੱਥੇ ਖੜਾ ਹੋ ਜਾਂਦਾ ਹੈ। ਉਹ ਅਰਦਾਸ ਦੇ ਪ੍ਰਤੀ ਜਿਹੜਾ ਉਹ ਸਤਕਾਰ ਜਿਹੜਾ ਉਹਨਾਂ ਕਰਨਾ ਬਣਦਾ ਹੈ। ਚੱਡਾ ਜੀ ਇਹ ਇਹ ਸਿੱਧੀ ਸਿੱਧੀ ਫਿਰ ਇਹ ਜਿਹੜੇ ਜਿਹੜੇ ਇਹਨਾਂ ਨੇ ਬੰਦੇ ਸੱਦੇ ਸੀ ਉਹ ਇਹਨਾਂ ਦੇ ਇਥੋਂ ਲੋਕਲ ਦਾ ਹੋ ਨਹੀਂ ਸਕਦੇ ਕਿਉਂਕਿ ਲੋਕਲ ਦਾ ਤੁਹਾਨੂੰ ਵੀ ਜਾਣਦੇ ਸਾਰੇ ਤਕਰੀਬਨ ਤੇ ਉਹ ਟਾਸਕ ਫੋਰਸ ਤਾਂ ਨਹੀਂ ਸਿੱਧੀ ਚੱਕਦੇ ਇਹਨਾਂ ਨੇ ਆਪਣੀ ਨਹੀਂ ਉਹ ਟਾਸਕ ਫੋਰਸ ਤਾਂ ਚਲੋ ਮੇਬੀ ਸ਼ਾਇਦ ਹੋਵੇ ਜੀ ਕਿਉਂਕਿ ਅਸੀਂ ਉਹ ਸਾਨੂੰ ਪੁਲਿਸ ਨੇ ਜਿਹੜਾ ਹੈ ਉਹਨਾਂ ਦੇ ਉੱਥੇ ਅੱਗੇ ਤੱਕ ਕਰੋ ਜਿਹੜਾ ਉਹ ਜਾਣ ਨਹੀਂ ਦਿੰਦਾ ਉੱਥੇ ਇਹਨਾਂ ਨੇ ਆਪਣਾ ਉਹ ਜਿਹੜਾ ਜੋਰ ਜਮਾਇਸ਼ ਕਰਨ ਵਾਸਤੇ ਜਿਹੜੇ ਬੁਲਾਏ ਸਮ ਉੱਤੇ 100-200 ਬੰਦਾ ਪਰ ਅਸੀਂ ਹਕੀਕਤ ਇਹ ਕਹਿੰਦੇ ਆ ਜੇ ਜਿਹੜਾ ਮੰਨ ਲਓ ਮੈਂ ਹੀ ਆ ਜੀ ਮੈਂ ਮੈਂ ਕਹਿੰਨਾ ਮੇਰੇ 'ਚ ਵੀ 100 ਗਲਤੀਆਂ ਹੋ ਸਕਦੀਆਂ ਨੇ 100 ਕਮੀਆਂ ਹੋ ਸਕਦੀਆਂ ਨੇ ਪਰ ਜੇ ਕਿਤੇ ਕੋਈ ਸਿੱਖੀ ਦੀ ਜਾਂ ਸਾਡੇ ਮर्यादा ਦੀ ਜਾਂ ਸਾਡੇ ਧਰਮ ਦੀ ਗੱਲ ਏ ਉੱਥੇ ਤੇ ਹਰ ਇੱਕ ਸਿੱਖ ਦਾ ਫਰਜ਼ ਬਣਦਾ ਉਹਨੂੰ ਨਮਸਤਕ ਹੋ ਜਾਣਾ ਚਾਹੀਦਾ ਬਿਲਕੁਲ ਜੀ ਬਿਲਕੁਲ ਜੀ ਅੱਜ ਜੇ ਪਾਠ ਹੋ ਰਿਹਾ ਸੀ ਜੇ ਅਰਦਾਸ ਹੋ ਰਹੀ ਸੀ ਜੇ ਤੁਸੀਂ ਸਿੱਖ ਹੋ ਜਿੰਦੀ ਜਾਗਦੀ ਜ਼ਮੀਰ ਵਾਲੇ ਸਿੱਖ ਹੋ ਤੁਸੀਂ ਕਿਸੇ ਧੜੇ ਦੇ ਪਰਤਿਰਸਦਾਰੀ ਨਹੀਂ ਕਰਦੇ ਤੁਸੀਂ ਅਰਦਾਸ 'ਚ ਸ਼ਾਮਲ ਹੋ ਜਾਓ ਤੁਸੀਂ ਉਸ ਪਾਠ ਦੇ ਵਿੱਚ ਤੁਸੀਂ ਵੀ ਸ਼ਾਮਲ ਹੋ ਕੇ ਬਾਣੀ ਪੜ੍ਹ ਲਓ ਗੱਲ ਕੀ ਧੀਕੇ ਬਿਲਕੁਲ ਜੀ ਇਹਨਾਂ ਦੀ ਸੋਚ ਹੀ ਨਹੀਂ ਇਹਨਾਂ ਨੇ ਬਾਣੀ ਦਾ ਵੀ ਅਰਦਾਸ ਦਾ ਵੀ ਜਿਹੜਾ ਵਿਰੋਧ ਕੀਤਾ ਹੈ ਇਹਦਾ ਲੇਖਾ ਜੋਖਾ ਇਹਨਾਂ ਨੂੰ ਇੱਥੇ ਹੀ ਆਪਣੇ ਜਿੰਦਿਆਂ ਜੀ ਹੀ ਆਪਣੇ ਇਸੇ ਧਰਤੀ ਦੇ ਉੱਤੇ ਉਹ ਦੇਣਾ ਪਏਗਾ ਫਿਰ ਅੱਜ ਅੱਜ ਕੋਰ ਅੱਜ ਕੋਰ ਬੇਦਵੀ ਹੋ ਗਈ ਨਾ ਇੱਕ ਸਮਝ ਲਈ ਤਾਂ ਹਕੀਕਤ ਹੈ ਜੀ ਸੱਚ ਤਾਂ ਇਹੀ ਹੈ ਕਿ ਉਹ ਜਿਹੜੇ ਜਿਵੇਂ ਬੈਬਲ ਕਾਂਡ ਉਥੇ ਹੋਇਆ ਸੀ ਜਿੱਥੇ ਪਾਣੀ ਪੜਦਿਆਂ ਅਨੁਸਾਰੇ ਉਥੇ ਜਿਹੜਾ ਉਹ ਲਾਠੀ ਚਾਰਜ ਕਰ ਗੋਲੀਆਂ ਮਾਰ ਉਹ ਕਰ ਉਹ ਵੀ ਇਹਨਾਂ ਦੀ ਸਰਕਾਰ ਵੇਲੇ ਉਹ ਵੀ ਕਿਉਂਕਿ ਮੈਂ ਤੁਹਾਡੀ ਜਿਹਨੇ ਵੀਡੀਓ ਮੈਨੂੰ ਨਜ਼ਰ ਆਈ ਉਹਦੇ ਵਿੱਚ ਤੁਸੀਂ ਇਹ ਕਹਿ ਰਹੇ ਹੋ ਕਿ ਮਾਰ ਦੋ ਗੋਲੀਆਂ ਆਪਾਂ ਇੱਥੇ ਬੈਠ ਕੇ ਪਾਠ ਕਰਨਾ ਇਹ ਗੱਲ ਸੁਣਦੇ ਵਿੱਚ ਆ ਰਹੀ ਉਥੇ ਹਾਂ ਬਿਲਕੁਲ ਜੀ ਹਕੀਕਤ ਹੈ ਸੱਚ ਜਦੋਂ ਉਹ ਇਸ ਗੱਲ ਤੇ ਹਾਵੀ ਹੋ ਗਏ ਜਾਂ ਜਿਸ ਤਰ੍ਹਾਂ ਮੈਂ ਕਹਾਂ ਜੀ ਵਾ ਸਾਨੂੰ ਮਾਰ ਦੋ ਗੋਲੀਆਂ ਪਰ ਅਸੀਂ ਪਾਠ ਤੇ ਇੱਥੇ ਬੈਠ ਕੇ ਕਰਾਂਗੇ ਪਾਠ ਕਰੋ ਸਾਨੂੰ ਕੋਈ ਨਹੀਂ ਰੋਕ ਸਕਦਾ ਜੀ ਤੇ ਸਰ ਪ੍ਰਸ਼ਾਸਨ ਨੇ ਕੁਝ ਨਹੀਂ ਵਿੱਚ ਕੀਤਾ ਪ੍ਰਸ਼ਾਸਨ ਤਵਾਰਾ ਬੇਵੱਸ ਸੀਗਾ ਜੀ ਪ੍ਰਸ਼ਾਸਨ ਤਾਏ ਸੀ ਵੀ ਸਾਡਾ ਲਾਅ ਆਰਡਰ ਮੈਂਟੇਨ ਹੋ ਜੇ ਵੀ ਹਾਂ ਵੀ ਕਿਤੇ ਆਪਸ ਕਿਤੇ ਕਲੈਸ਼ ਨਾ ਖੜਾ ਹੋ ਜੇ ਪਰ ਅਸੀਂ ਤਾਂ ਦੇਖੋ ਜੀ ਕੋਈ ਕਿਸੇ ਵੀ ਹਥਿਆਰ ਨਾਲ ਕੋਈ ਕਿਸੇ ਆਪਣਾ ਇੱਥੋਂ ਟੱਕਰ ਕੀ ਕਿਸੇ ਹੱਥਾਂ ਦੇ ਵਿੱਚ ਸੀਰੀ ਸਾਹਿਬ ਵੀ ਨਹੀਂ ਅਸੀਂ ਲੈ ਕੇ ਗਏ ਅਸੀਂ ਤਾਂ ਸ਼ਾਂਤਮਈ ਆਪਣਾ ਜਿਹੜਾ ਸਾਡਾ ਰੋਸ ਸੀ ਨਾ ਉਹ ਰੋਸ ਕਰਨ ਜ਼ਰੂਰ ਜਾਣਾ ਸੀ ਸਾਡਾ ਤੇ ਸਰ ਇਹਦਾ ਐਂਡ ਹੁਣ ਕੀ ਨਿਕਲਿਆ ਅੱਜ ਐਂਡ ਤੇ ਅਸੀਂ ਜੋ ਪ੍ਰੋਗਰਾਮ ਲਿਖਿਆ ਸੀਗਾ ਜੀ ਉਹਨੂੰ ਅਸੀਂ ਪੂਰਾ ਉਸ ਪ੍ਰਮਾਤਮਾ ਨੇ ਬਖਸ਼ਿਸ਼ ਕੀਤੀ ਉਸ ਪ੍ਰਮਾਤਮਾ ਨੇ ਅਸੀਸ ਦਿੱਤੀ ਤੇ ਅਸੀਂ ਉਹ ਜਿਹੜੀ ਅਰਦਾਸ ਕਰਕੇ ਆਏ ਆਂ ਵੀ ਪ੍ਰਮਾਤਮਾ ਇਹਨਾਂ ਨੂੰ ਸਮੱਤ ਬਖਸ਼ ਇਹ ਹੀ ਸਿੱਖ ਇਹ ਹੀ ਸਿੱਖ ਜਿਹੜੇ ਅਕਾਲ ਤਖਤ ਸਾਹਿਬ ਦੇ ਨਾਲ ਟਕਰਾਵ ਚ ਨਾ ਖੜੇ ਹੋਣ ਔਰ ਮੈਂ ਉੱਥੇ ਇੱਕ ਜੇ ਤੁਸੀਂ ਉਸ ਵੀਡੀਓ ਨੂੰ ਸੁਣਿਆ ਜਾਂ ਦੇਖਿਆ ਤੇ ਮੈਂ ਉਹਦੇ ਚ ਇਹ ਵੀ ਇੱਕ ਗੱਲ ਕਹੀ ਹੈ ਵੀ ਜੇ ਇਹ ਹੀ ਕੁਲਵੰਤ ਸਿੰਘ ਮੰਨਣ ਉਸੇ ਅਕਾਲ ਤਖਤ ਸਾਹਿਬ ਦੀ ਜਿਹੜੀ ਮਰਿਆਦਾ ਨੂੰ ਜਾਂ ਅਕਾਲ ਤਖਤ ਸਾਹਿਬ ਦੇ ਜੇਸ਼ੇਦਾਰਾਂ ਨੂੰ ਇੱਜ਼ਤ ਮਾਨ ਔਰ ਸਤਕਾਰ ਦਿੰਦਾ ਹੈ ਇਹ ਸਾਡਾ ਲੀਡਰ ਹੋਏਗਾ ਅਸੀਂ ਸਾਰੇ ਇਹਦੇ ਮਗਰ ਲੱਗ ਜਾਂਦੇ ਸਰ ਨਹੀਂ ਮੇਰੇ ਕੋਲ ਵੀਡੀਓ ਆਲੀ ਨਹੀਂ ਹੈਗੀ ਮੇਰੇ ਕੋਲ ਵੀਡੀਓ ਦੂਸਰੀ ਹੈ ਜਿੱਥੇ ਸਰਦਾਰ ਸੁਖਦੇਵ ਸਿੰਘ ਖਵਾੜਾ ਜੀ ਕਰਦੇ ਪਿਆ ਹਾਂਜੀ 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 ਤੇ ਤੁਸੀਂ ਆਪਣੀ ਵੀਡੀਓ ਮੈਨੂੰ ਸੈਂਡ ਕਰ ਦੇਣਾ ਮੈਂ ਉਹ ਵੀ ਚਲਵਾ ਦਾਂਗਾ ਤੇ ਇੱਕ ਮੈਨੂੰ ਲਾਸਟ ਇੱਕ ਹੋਰ ਜਵਾਬ ਦੇ ਦਿਓ ਥੋੜਾ ਇਹਦੇ ਤੋਂ ਹਟ ਕੇ ਆ ਪਰ ਮੈਂ ਤੁਹਾਡੇ ਕੋਲ ਜਾਂਦੇ ਜਾਂਦੇ ਉਹ ਵੀ ਸਵਾਲ ਪੁੱਛ ਲਵਾਂ ਜੀ ਕਿ ਐਚਐਸ ਬੈਂਸ ਜਿਹੜਾ ਕਿ ਓਐਸਡੀ ਰਿਹਾ ਪ੍ਰਕਾਸ਼ ਸਿੰਘ ਬਾਦਲ ਦਾ ਜੀ ਜੀ ਉਹ ਇੱਕ ਪਾਸੇ ਇੱਕ ਸਿੰਘ ਸਹਿਬਾਨ ਜਿਹੜੇ ਸੀਗੇ ਸਾਡੇ ਉਹਨਾਂ ਨੇ ਉਦੋਂ ਕਿਹਾ ਸੀ ਕਿ ਜਿੰਨੇ ਵੀ ਮੰਤਰੀ ਮੰਡਲ ਦੇ ਵਿੱਚ ਪੱਤਿਤੋਂ ਨੇ ਆਪਾਂ ਉਹਨਾਂ ਨੂੰ ਸਜ਼ਾ ਇੱਥੇ ਨਹੀਂ ਦੇ ਸਕਦੇ ਇੱਥੇ ਸਿਰਫ ਸਿੱਖਾਂ ਨੂੰ ਸਜ਼ਾ ਦੇਣ ਦਾ ਹੱਕ ਏ ਤੇ ਕੀ ਫਿਰ ਉਸ ਫਸੀਲ ਦੇ ਬਾਰੇ ਉਸ ਬੰਦੇ ਨੂੰ ਬੋਲਣ ਦਾ ਹੱਕ ਹੈਗਾ ਜਿਹੜਾ ਪਿਛਲੇ ਦਿਨੀ ਵੀ ਬੜਾ ਬੋਲਣ ਰਿਹਾ ਵੇ ਫਸੀਲ ਬਾਰੇ ਵੀ ਜਿੱਦਾਂ ਮੈਂ ਤੁਸੀਂ ਕੱਲੇ ਪਿੰਪੁਆਇੰਟ ਸਿਰਫ ਉਹ ਐਚਐਸ ਬੈਂਸ ਨੂੰ ਕਰ ਰਹੇ ਹੋ ਮੈਂ ਉਹਨਾਂ ਸਾਰਿਆਂ ਨੂੰ ਇਹ ਗੱਲ ਕਹਿਣਾ ਚਾਹਨਾ ਕਿ ਜਿਹੜੇ ਵੀ ਅਕਾਲ ਤਖਤ ਸਾਹਿਬ ਦੇ ਨਾਲ ਜੇ ਇਤਿਹਾਸ ਫੋਲ ਕੇ ਦੇਖ ਲੋ ਮਸੇ ਰੰਗੜ ਤੋਂ ਲੈ ਲੋ ਤੋ ਅੱਜ ਤੱਕ ਕਰਕੇ ਤੇ ਲੈਂਦੇ ਆਓ ਜਿਨ੍ਹਾਂ ਨੇ ਵੀ ਅਕਾਲ ਤਖਤ ਸਾਹਿਬ ਦੇ ਨਾਲ ਜਾਂ ਦਰਬਾਰ ਸਾਹਿਬ ਦੇ ਨਾਲ ਜਿਨ੍ਹਾਂ ਨੇ ਵੀ ਟਕਰਾਵ ਕੀਤਾ ਉਹਨਾਂ ਦਾ ਜੋ ਹਸ਼ਰ ਹੋਇਆ ਉਹ ਸਾਰਿਆਂ ਨੂੰ ਬੜੀ ਭਲੀ ਭੰਤੀ ਜਾਣੂ ਨੇ ਔਰ ਮੈਂ ਅਰਦਾਸ ਕਰਾਂਗਾ ਉਸ ਵਾਹਿਗੁਰੂ ਪਰਮਾਤਮਾ ਅੱਗੇ ਉਹ ਕੋਈ ਵੀ ਹੋਵੇ ਚਾਹੇ ਉਹ ਕੁਲਵੰਤ ਸਿੰਘ ਮੰਨਨ ਹੋਵੇ ਸੁਖਵੀਰ ਬਾਦਲ ਹੋਵੇ ਚਾਹੇ ਐਚਐਸ ਬੈਂਸ ਹੋਵੇ ਤਾਂ ਕੋਈ ਵੀ ਏਬੀਸੀ ਹੋਵੇ ਜਿਹੜਾ ਵੀ ਸਾਡੇ ਅਕਾਲ ਤਖਤ ਸਾਹਿਬ ਨੂੰ ਜਾਂ ਸਾਡੇ ਦਰਬਾਰ ਸਾਹਿਬ ਨੂੰ ਜਾਂ ਸਾਡੀ ਸਿੱਖੀ ਨੂੰ ਜਾਂ ਸਾਡੀ ਧਰਮ ਦੇ ਪ੍ਰਤੀ ਜੇ ਕੋਈ ਦਵੇਸ਼ ਦੀ ਭਾਵਨਾ ਰੱਖੇ ਤੇ ਉਹਦਾ ਹਸ਼ਰ ਵੀ ਵਾਹਿਗੁਰੂ ਪਰਮਾਤਮਾ ਉਹਨੂੰ ਇੱਥੇ ਹੀ ਇਸੇ ਤਰਤੀ ਤੇ ਜ਼ਰੂਰ ਦੇਈ। ਤੁਹਾਡੀ ਅਗਲੀ ਰਣਨੀਤੀ ਕੀ ਹੈ ਜੀ? ਅਗਲੀ ਰਣਨੀਤੀ ਦੇਖੋ ਜੀ ਹੁਣ ਇਹ ਸਾਰੀ ਚੀਜ਼ਾਂ ਨੂੰ ਵਿਚਾਰਿਆ ਜਾਏਗਾ ਸਾਡੀਆਂ ਕੱਲ ਸ਼ਾਮ ਦੀ ਮੀਟਿੰਗ ਦਾ ਟਾਈਮ ਰੱਖਿਆ ਗਿਆ ਹੈ ਉਹਦੇ ਚ ਸਾਰੇ ਵਿਚਾਰ ਕਰਕੇ ਤੇ ਉਹ ਅਗਲੀ ਰਣਨੀਤੀ ਨੂੰ ਜ਼ਰੂਰ ਰੱਖਿਆ ਜਾਏਗਾ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਜੀ ਤੁਸੀਂ ਤੁਹਾਨੂੰ ਟਾਈਮ ਦਿੱਤਾ ਧੰਨਵਾਦ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ